ਗੁਰੂ ਜੀ ਨੇ ਬਾਣੀ 'ਚ ਇੰਨਾ ਕੁ ਮੌਤ ਨੂੰ ਚੇਤੇ ਰੱਖ ਕੇ ਗੱਲ ਕੀਤੀ, ਜਿਵੇਂ ਅਸੀਂ ਪਾਠ ਕਰਨੇ ਆ ਕਿ ਜਾਗ ਲਿਖੋ ਰੇ ਮਨਾ ਜਾਗ ਲਿਖੋ, ਕਾਂ ਗਾਫਲ ਸੋਇਆ, ਜੋ ਤਨ ਉਪਜਾ ਸੰਗ ਹੀ ਸੋ ਭੀ ਸੰਗ ਨਾ ਖੋਵਾ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮ ਸਰ ਮੁਵੇ ਅਜ਼ਰਾਈਲ ਗ੍ਰਿਫਤ ਹੈ। ਮੇਰੇ ਸਿਰ ਦੇ ਜੂੜੇ ਨੂੰ ਮੌਤ ਨੇ ਘੁੱਟ ਕੇ ਪਕੜਿਆ, ਇੰਨਾ ਨੇੜੇ ਜਾਣ ਖਿੰਥਾ ਕਾਲ। ਜਿਵੇਂ ਕੱਪੜਾ ਤੇਰੇ ਨੇੜੇ ਹੈ, ਤੂੰ ਮੌਤ ਨੂੰ ਨੇੜੇ ਸਮਝ ਜੋਗੀਆ। ਅਗਲੀ ਗੱਲ, ਜਿਹਨੂੰ ਮੌਤ ਨੇੜੇ ਲੱਗਣ ਲੱਗ ਪਿਆ ਉਹ ਕਦੀ ਦਵੈਸ਼ ਨਹੀਂ ਰੱਖਦਾ। ਇਹ ਕਿਉਂ ਕਿਹਾ ਖਿੰਥਾ ਕਾਲ? ਇਹ ਨਹੀਂ ਨਿਰਾਸ਼ਤਾ ਪੈਦਾ ਕਰ ਦਿੱਤੀ ਵੀ ਤੂੰ ਬੰਦਾ ਢੇਰੀ ਟਾੜਿਆ ਤੇ ਨੈਗੇਟਿਵ ਇੰਨੇ ਚੱਲ ਪਏ ਜੀ, ਮਰਨ ਦੀਆਂ ਗੱਲਾਂ ਕਰਦੇ ਆ। ਗੁਰੂ ਜੀ ਕਹਿੰਦੇ ਨੇ ਜਿਹਨੂੰ ਮਰਨ ਦਾ ਅਹਿਸਾਸ ਹੋ ਜਾਏ ਉਹ ਬੰਦਾ ਕਦੀ ਵੀ ਪਾਪ ਵੱਲ ਨਹੀਂ ਤੁਰਦਾ। ਉਹ ਤਾਂ ਜਿਨ੍ਹਾਂ ਲੜਿਆ ਉਹਨਾਂ ਤੋਂ ਵੀ ਮਾਫੀਆਂ ਮੰਗਣ ਲੱਗ ਪੈਂਦਾ। ਅਕਸਰ ਬੰਦੇ ਜਿਹੜੇ ਬਹੁਤ ਹੰਕਾਰ 'ਚ ਬੋਲਦੇ ਆ, ਜਦੋਂ ਬਿਸਤਰੇ ਤੇ ਡਿੱਗ ਪਏ ਤੇ ਕਹਿੰਦੇ ਆ ਫਲਾਣੇ ਨੂੰ ਆਵਾਜ਼ ਮਾਰ ਕੇ ਬੁਲਾ ਲਓ ਓਏ, ਜ਼ਿੰਦਗੀ 'ਚ ਬਹੁਤ ਕੁਝ ਬੋਲੇ ਆ, ਉਹਦੇ ਤੋਂ ਵੀ ਮਾਫੀ ਮੰਗ ਜਾਈਏ। ਮੈਂ ਆਪ ਨੂੰ ਅਰਜ਼ ਕਰਾਂਗਾ ਕਿਉਂ ਕਿਹਾ ਮੌਤ ਚੇਤੇ ਕਰਾਏਗੀ ਵੀ ਤੂੰ ਔਗਣ ਨਾ ਕਰ, ਮੌਤ ਦੀ ਖੱਫਣੀ ਪਾ। ਗੁਰੂ ਸਾਹਿਬ ਕਹਿੰਦੇ ਆ ਮੌਤ ਨੂੰ ਚੇਤੇ ਰੱਖ, ਪਾਪ ਨਹੀਂ ਕਰੇਗਾ। ਸਿਆਣੇ ਕਹਿੰਦੇ ਆ ਕਿ ਕਿਸੇ ਪੁੱਛਿਆ ਸੀ ਕਿ ਚੰਗਾ ਕੰਮ ਕਿਸ ਦਿਨ ਕਰਨਾ ਚਾਹੀਦਾ ਹੈ? ਉਹਨੇ ਕਿਹਾ ਸੀ ਮੌਤ ਵਾਲੇ ਦਿਨ। ਉਹਨਾਂ ਕਿਹਾ ਮੌਤ ਕਿੱਦਣ ਆਉਣੀ ਹੈ? ਕਹਿੰਦੇ ਨੇ ਅੱਜ ਹੀ, ਅੱਜ ਹੀ ਚੰਗਾ ਕਰ ਤੂੰ। ਜਿਹੜਾ ਖਾਲ ਹੈ ਇਸੇ ਨੂੰ ਕਬੀਰ ਸਾਹਿਬ ਨੇ ਕਿਹਾ ਦਿਨ ਤੇ ਪਹਿਰ ਪਹਿਰ ਤੇ ਘਰੀਆਂ, ਆਪ ਘਟੈ ਤਨ ਛੀਜੈ ਕਾਲ ਅਹੇਰੀ। ਅਕਾਲ ਸ਼ਿਕਾਰੀ ਬਣ ਕੇ ਪਿੱਛੇ ਤੁਰਿਆ, ਉਹ ਤਾਂ ਟਾਈਮ ਵੇਂਦਾ ਥਾਂ ਦੇਖਦਾ। ਕਾਲ ਅਹੇਰੀ ਫਿਰੈ ਬਦਕ ਜੋ ਕਹੋ ਕਵਨ ਬਿਦ ਕੀਜੈ। ਗੁਰੂ ਜੀ ਕਹਿੰਦੇ ਆ ਜੋਗੀ ਮੌਤ ਦੀ ਖਫਣੀ ਪਾ, ਮੌਤ ਮਹਿਸੂਸ ਕਰ। ਇਸ ਤੋਂ ਅਗਲਾ ਬਚਨ ਖਿੰਤਾ ਕਾਲ ਕੁਵਾਰੀ ਕਾਇਆ ਜੁਗਤ। ਇਹ ਦੋ ਤਰੀਕੇ ਨਾਲ ਵਿਸ਼ਰਾਮ ਲਾਏ ਨੇ, ਮੈਂ ਅਰਥ ਕਰ ਜਾਣਾ। ਕੁਵਾਰੀ ਕਾਇਆ ਕੁਝ ਗੁਰਮੁਖ ਇੱਥੇ ਲਾਉਂਦੇ ਆ, ਜੁਗਤ ਡੰਡਾ ਪ੍ਰਤੀਤ। ਉਂਝ ਜੇ ਪਾਠ ਕਰੋ ਤੇ ਪਾਠ ਦੀ ਚਾਲ ਇਸ ਤਰ੍ਹਾਂ ਹੀ ਬਣਨੀ ਹੈ, ਖਿੰਤਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ। ਯਾਦ ਰੱਖਿਓ ਪਾਠ ਦੀ ਲੈ ਇਸ ਤਰ੍ਹਾਂ ਹੀ ਬਣਨੀ, ਜੁਗਤ ਡੰਡਾ ਪ੍ਰਤੀਤ। ਹੁਣ ਕੁਝ ਗੁਰਮੁਖੇ ਦੇ ਅਰਥ ਕਰਦੇ ਆ ਕਾਲ ਕੁਵਾਰੀ ਨੇ ਵਾਹਿਗੁਰੂ ਕੁਵਾਰੀ ਕਾਇਆ ਜੁਗਤ, ਇਹਦਾ ਮਤਲਬ ਜੋਗ ਦੀ ਮਿਲਾਪ ਦੀ ਜੁਗਤੀ ਇਹ ਵੇ, ਜਿਵੇਂ ਇੱਕ ਕੁਵਾਰੀ ਕਾਇਆ। ਮੈਂ ਫਿਰ ਬੇਨਤੀ ਆਪ ਨੂੰ ਕਰਾਂ, ਮੇਰੀ ਇਹ ਅਰਜ਼ ਸਮਝਿਓ, ਜ਼ਿਆਦਾ ਡਿਟੇਲ ਚ ਲੋੜ ਨਹੀਂ। ਜਿਹੜੀ ਕਾਇਆ ਅਜੇ ਕਿਸੇ ਵਾਸ਼ਨਾ ਚ ਪ੍ਰਵਿਰਤ ਨਹੀਂ ਹੋਈ, ਅਸੀਂ ਕਹਿੰਦੇ ਹਾਂ ਕੁਵਾਰੀ ਕਾਇਆ ਪਵਿੱਤਰਤਾ। ਮਹਾਰਾਜ ਕਹਿੰਦੇ ਨੇ ਜਿਵੇਂ ਇੱਕ ਕੁਵਾਰੀ ਕਾਇਆ ਪਤੀ ਦੀ ਸੇਜ ਮਾਨਣ ਤੱਕ ਪਹੁੰਚ ਰਹੀ ਹੈ, ਤੂੰ ਆਪਣੇ ਅੰਦਰ ਨੂੰ ਔਗਣਾਂ ਦੀ ਲੇਸ਼ ਨਾ ਲੱਗਣ ਦੇ, ਮਨ ਨੂੰ ਕੁਵਾਰਿਆ ਰੱਖੀ, ਤੈਨੂੰ ਰੱਬ ਦੇ ਘਰ ਦੀ ਸੇਜ ਮਿਲੇਗੀ।
ਫਿਰ ਬੇਨਤੀ, ਕੁਆਰੀ ਕਾਇਆ ਇਹ ਸ਼ਬਦ ਕੀਤੇ ਜਿਹਨੂੰ ਪਵਿੱਤਰਤਾ ਦੇ ਅਰਥ ਕੀਤੇ ਕੁਆਰੀ ਦੇ। ਕੁਆਰੀ ਕਾਇਆ ਜੁਗਤ ਇਹ ਤਰੀਕਾ ਹੈ, ਪਰ ਉਂਝ ਦੂਸਰੇ ਪਾਸੇ ਇੱਕ ਗੁਰਮੁਖ ਨੇ ਅਰਥ ਕੀਤੇ ਆ ਕਿ ਜੋਗੀ ਜਿਹੜੇ ਸਨ ਬੱਚਿਆਂ ਦੀ ਵਰਤੋਂ ਕਰਕੇ, ਮਤਲਬ ਬੱਚਿਆਂ ਰਾਹੀਂ ਆਤਮਿਕ ਮੰਡਲ 'ਚ ਗੱਲ ਕਰਦੇ ਨੂੰ ਕੁਆਰੀ ਕਹਿੰਦੇ ਹੁੰਦੇ ਸਨ। ਤਲਵਾੜਾ ਸਾਹਿਬ ਨੇ ਅਰਥ ਇਹ ਵੀ ਕੀਤੇ ਆ। ਮੈਨੂੰ ਫਿਰ ਮਨ 'ਚ ਆਇਆ ਵੀ ਬਾਬਾ ਜੀ ਨਾਨਕ ਮਤੇ ਗਏ ਤੇ ਉਹਨਾਂ ਨਿਆਣਾ ਦੱਬ ਕੇ ਕਿਹਾ ਸੀ ਧਰਤੀ 'ਚੋਂ ਜੋ ਕਿਹਾ, ਜਿਹੜੇ ਉੱਥੇ ਦਰਸ਼ਨ ਕੀਤੇ ਹੋਣੇ ਨੇ ਵੀ ਇਹ ਗੋਰਖ ਮਤਾ ਗੋਰਖ ਮਤਾ ਦੋ ਵਾਰੀ ਬੋਲਿਆ ਵਿਚਾਰਾ, ਤੀਜੀ ਵਾਰੀ ਗੁੰਮ ਹੋ ਗਿਆ। ਉਹਨਾਂ ਨੇ ਕੁਆਰੀ ਦਾ ਅਰਥ ਬੱਚਾ ਵੀ ਕੀਤਾ ਹੈ। ਪਰ ਮੈਨੂੰ ਜਿੰਨੀ ਕੁ ਸਮਝ ਪਈ, ਦਾਅਵਾ ਨਹੀਂ ਇਸ ਅਰਥ 'ਚ ਵੀ ਆਪਣੀ ਕਾਇਆ ਨੂੰ ਵਾਸ਼ਨਾ ਤੋਂ ਪਵਿੱਤਰ ਰੱਖਣਾ, ਮੁਕਤ ਰੱਖਣਾ ਇਹ ਜੁਗਤੀ ਹੈ। ਤੇ ਜਿਨ੍ਹਾਂ ਦੂਸਰੇ ਗੁਰਮੁਖ ਅਰਥ ਕੀਤੇ ਉਹ ਕਹਿੰਦੇ ਨੇ ਜੁਗਤ ਡੰਡਾ ਪ੍ਰਤੀਤ ਖਿੰਥਾ ਕਾਲ ਕੁਵਾਰੀ ਕਾਇਆ। ਸੁਣੋ, ਉਹ ਅਰਥ ਇਸ ਤਰ੍ਹਾਂ ਕਰਦੇ ਆ ਕਿ ਕਾਲ ਦੀ ਖਫਣੀ ਪਾ, ਕੁਵਾਰੀ ਕਾਇਆ ਤਾਂ ਰਹਿ ਗਈ, ਤਾਂ ਤੂੰ ਭੈੜੇ ਫੁਰਨਿਆਂ ਤੋਂ ਬਚੇਗਾ ਜੇ ਤੂੰ ਮੌਤ ਨੂੰ ਚੇਤੇ ਰੱਖੇਗਾ। ਫਿਰ ਬੇਨਤੀ, ਖਿੰਥਾ ਕਾਲ ਕੁਵਾਰੀ ਕਾਇਆ ਜੁਗਤ, ਕੁਵਾਰੀ ਕਾਇਆ। ਫਿਰ ਅੱਗੇ ਕਹਿੰਦੇ ਜੁਗਤ ਡੰਡਾ ਪ੍ਰਤੀਤ। ਡੰਡਾ ਵੈਸੇ ਇੱਥੇ ਮਹਾਰਾਜ ਨੇ ਸ਼ਬਦ ਵਰਤਿਆ, ਉਂਝ ਉਹਨਾਂ ਕੋਲ ਤੇ ਬੈਰਾਗਣ ਹੁੰਦੀ ਹੈ ਨਾ, ਗੁਰੂ ਸਾਹਿਬ ਨੇ ਵਰਤਿਆ ਜੋਗ ਨਾ ਖਿੰਥਾ, ਜੋਗ ਨਾ ਡੰਡਾ, ਜੋਗ ਨਾ ਭਸਮ ਚੜਾਈਐ, ਜੋਗ ਨਾ ਮੁੰਦੀ ਮੂੰਡ ਮੰਡਾਇਐ, ਜੋਗ ਨਾ ਸਿੰਗੀ ਵਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਮੈਂ ਫਿਰ ਬੇਨਤੀ ਕਰਾਂ, ਹੁਣ ਡੰਡਾ ਪ੍ਰਤੀਤ, ਪ੍ਰਤੀਤ ਦਾ ਅਰਥ ਵਿਸ਼ਵਾਸ, ਪੂਰਨ ਭਰੋਸਾ। ਇੱਥੇ ਫਿਰ ਮੇਰੀ ਬੇਨਤੀ ਸੁਣਿਓ, ਮੈਂ ਅਰਥ ਥੋੜੇ ਜਿਹੇ ਇਹਦੇ ਕਰ ਸਕਾਂ। ਡੰਡਾ ਪ੍ਰਤੀਤ ਮੈਂ ਅਰਜ਼ ਕੀਤੀ, ਉਹਨਾਂ ਕੋਲ ਬੈਰਾਗਣ ਹੈ, ਖੜਾਵਾਂ ਨੇ ਬੈਰਾਗਣ ਹੈ ਜਿੱਥੇ ਹੱਥ ਰੱਖਦੇ ਆ, ਪਰ ਉਂਝ ਵੈਸੇ ਡੰਡਾ ਵੀ ਆਪਣੇ ਹੱਥ 'ਚ ਕਈ ਵਾਰੀ ਫੜਦੇ ਸਨ। ਈਵਨ ਕਿ ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਤੇ ਗਏ, ਆਪਣੇ ਹੱਥ 'ਚ ਡਾਂਗ ਰੱਖ, ਡੰਡਾ ਸੀ ਮਹਾਰਾਜ ਦੇ, ਆਸਾ ਹੱਥ ਕਿਤਾਬ ਕਸ਼। ਗੁਰੂ ਹਰਕ੍ਰਿਸ਼ਨ ਸਾਹਿਬ ਛੜੀ ਰੱਖਦੇ ਸਨ। ਹੁਣ ਇੱਥੇ ਜਿਹੜਾ ਸ਼ਬਦ ਗੁਰੂ ਜੀ ਨੇ ਕਿਹਾ, ਜਿਹੜਾ ਤੂੰ ਡੰਡਾ ਪਕੜਿਆ ਹੈ, ਕਈ ਵਾਰੀ ਹੁੰਦਾ ਸੀ ਆ ਇਹ ਜਿਵੇਂ ਸੱਪਾਂ ਤੋਂ ਜਾਂ ਜਾਨਵਰਾਂ ਤੋਂ ਬਚਾਉਣ ਲਈ ਵੀ, ਪਰ ਗੁਰੂ ਜੀ ਨੇ ਜਿਹੜੇ ਅਰਥ ਕੀਤੇ ਸੀ ਉਹ ਦੇਖਣੇ ਨੇ, ਬਾਹਰ ਦਾ ਦੰਦਾ ਨਹੀਂ, ਡੰਡਾ ਪ੍ਰਤੀਤ। ਡੰਡਾ ਪ੍ਰਤੀਤ ਕਿਉਂ? ਭਾਵਨਾ, ਪ੍ਰਤੀਤ ਅਰਥ ਭਰੋਸਾ, ਯਕੀਨ, ਫੇਥ, ਬਲਾਈਂਡ ਫੇਥ, ਸਿੱਧੀ ਗੱਲ। ਹੁਣ ਇਹਦੇ ਤੋਂ ਇੱਕ ਸ਼ਬਦ ਨਿਕਲਦਾ ਡੰਡੌਤ। ਇੱਕ ਸ਼ਬਦ ਡੰਡਾ, ਇੱਕ ਡੰਡੌਤ, ਇੱਕ ਅਸ਼ਟਾਂਗ। ਅਸ਼ਟਾਂਗ ਦਾ ਅਰਥ ਹੈ ਜਦੋਂ ਬੰਦਾ ਝੁਕੇ ਤੇ ਉਹਦੇ ਤਨ ਦੇ ਅੱਠ ਅੰਗ ਜ਼ਮੀਨ ਨੂੰ ਛੂਹਣ। ਪਰ ਡੰਡੌਤ ਦਾ ਅਰਥ ਹੁੰਦਾ ਜਿਹੜਾ ਹੈ ਸਿੱਧਾ ਲੇਟ ਕੇ ਮੱਥਾ ਟੇਕਦਾ। ਡੰਡਾ ਪ੍ਰਤੀਤ ਕਿਉਂ?
ਅਸਲ 'ਚ ਡੰਡਾ ਆਪਣੀ ਮਰਜ਼ੀ ਨਹੀਂ ਕਰਦਾ ਹੁੰਦਾ। ਡੰਡਾ ਪ੍ਰਤੀਤ ਭਾਵਨਾ। ਜਿਸ ਬੰਦੇ ਦੇ ਹੱਥ 'ਚ ਡੰਡਾ ਹੈ, ਚਲੋ ਉਂਝ ਇਹ ਨਹੀਂ ਲੈਣਾ ਜਿਸ ਕੀ ਲਾਠੀ ਉਸ ਕੀ ਭੈਂਸ, ਇਹਦਾ ਇੱਕ ਅਰਥ ਕਿ ਮੰਨ ਲਓ ਅਸੀਂ ਡੰਡਾ ਹੱਥ 'ਚ ਪਕੜਿਆ, ਜਿੱਥੇ ਪਕੜਿਆ ਡੰਡਾ ਉੱਥੇ ਹੀ ਖਲੋਤਾ ਹੈ। ਜੇ ਡੰਡੇ ਨੂੰ ਕੰਧ ਨਾਲ ਲਾਵਾਂਗੇ ਤਾਂ, ਜੇ ਡੰਡੇ ਨੂੰ ਮੰਜੀ ਨਾਲ ਰੱਖਾਂਗੇ ਤਾਂ, ਜੇ ਡੰਡੇ ਨੂੰ ਜ਼ਮੀਨ ਤੇ ਸੱਟਾਂਗੇ ਤਾਂ। ਡੰਡੇ ਦਾ ਅਰਥ ਹੈ ਕਿ ਇੰਨਾ ਭਰੋਸੇ ਵਾਲਾ ਕਿ ਜਿਹਦੇ ਹੱਥ ਵਿੱਚ ਉਹਦੇ ਤੋਂ ਬਿਨਾਂ ਆਪਣੀ ਮਰਜ਼ੀ ਕਰਦਾ ਹੀ ਨਹੀਂ। ਗੁਰੂ ਕਹਿੰਦਾ ਇੰਨੇ ਭਰੋਸੇ ਨਾਲ ਜੀ ਤੇਰੇ ਅੰਦਰ ਦਾ ਪ੍ਰਤੀਤ ਡੰਡਾ ਬਣ ਜਾਏ, ਜਿਵੇਂ ਡੰਡੇ ਵਾਲਾ ਜਿੱਥੇ ਰੱਖੇ ਡੰਡਾ ਉੱਥੇ ਰਹਿੰਦਾ ਹੈ, ਤੂੰ ਇੰਨੀ ਭਾਵਨਾ ਨਾਲ ਚੱਲੀ ਜਿੱਥੇ ਗੁਰੂ ਤੈਨੂੰ ਰੱਖੇ ਤੂੰ ਉੱਥੇ ਹੀ ਟਿਕੀ। ਪ੍ਰਤੀਤ, ਯਕੀਨ। ਇੱਥੇ ਚਲੋ ਇੱਕ ਉਦਾਹਰਨ ਸਮਝਣ ਲਈ ਸ਼ੇਕਸਪੀਅਰ ਦੇ ਨਾਟਕਾਂ ਵਿੱਚ ਹੈ। ਵਾਹਿਗੁਰੂ ਮੈਂ ਚਲੋ ਨਾਂ ਲੈ ਦੇਣਾ, ਇਹਨਾਂ ਸਮਝੋ ਵੀ ਕਿਹੜੀਆਂ ਕਿਹੜੀਆਂ ਕਿਤਾਬਾਂ ਦਾ ਚੰਗੀ ਗੱਲ ਕਿੱਥੋਂ ਮਿਲ ਜਾਏ। ਉਹ ਆਂਦਾ ਦੋ ਆਦਮੀ ਤੁਰੇ ਜਾ ਰਹੇ ਸਨ ਸੈਰ ਕਰਨ, ਇਟਲੀ ਦੀ ਗੱਲ ਕਹਿ ਰਿਹਾ, ਵਿਰੋਨਾ ਸ਼ਹਿਰ ਦੀ, ਤੇ ਇੱਕ ਦਾ ਨਾਲ ਨੌਕਰ ਵੀ ਚੱਲ ਪਿਆ ਸੈਰ ਕਰਨ। ਉਹ ਦੂਸਰਾ ਬੰਦਾ ਗੱਲ ਸਮਝਾਏ, ਉਹਦਾ ਨੌਕਰ ਨਹੀਂ ਸੀ, ਦੂਸਰਾ ਆਦਮੀ ਗੱਲ ਸਮਝਾਏ ਤੇ ਨੌਕਰ ਨੂੰ ਸਮਝ ਨਾ ਪਈ। ਇੱਕ ਵਾਰੀ ਸਮਝਾਈ, ਦੋ ਵਾਰੀ ਸਮਝਾਈ, ਤੀਜੀ ਵਾਰੀ ਸਮਝਾਈ, ਚੌਥੀ ਵਾਰੀ ਅੱਕ ਕੇ ਉਹਦੇ ਹੱਥ 'ਚ ਡੰਡਾ ਸੀ, ਡੰਡਾ ਜ਼ਮੀਨ ਤੇ ਮਾਰ ਕੇ ਕਹਿੰਦਾ ਨੌਕਰ ਨੂੰ, ਤੇਰੇ ਨਾਲੋਂ ਤਾਂ ਡੰਡੇ ਨੂੰ ਅਕਲ ਜ਼ਿਆਦਾ, ਇਹਨੂੰ ਸਮਝ ਪੈ ਗਈ। ਨੌਕਰ ਕਹਿੰਦਾ ਮਾਲਕ ਇਹ ਤੇਰੇ ਹੱਥ ਵਿੱਚ, ਮੈਂ ਤੇਰੇ ਹੱਥ ਵਿੱਚ ਨਹੀਂ, ਮੇਰਾ ਮਨਵਾ ਤੇਰੇ ਹੱਥ 'ਚ ਨਹੀਂ, ਮੇਰੇ ਆਪਣੇ ਹੱਥ 'ਚ ਨਹੀਂ। ਮੈਂ ਅਰਜ਼ ਕਰਾਂਗਾ ਇਸ ਗੁਰੂ ਜੀ ਕਹਿ ਰਹੇ ਨੇ ਜਿਵੇਂ ਡੰਡਾ, ਇਹ ਫਿਰ ਬੇਨਤੀ ਜੇ ਸਿੱਧੇ ਅਰਥ ਸਾਰਿਆਂ ਡੰਡਾ ਪ੍ਰਤੀਤ ਹੀ ਕੀਤੇ ਆ, ਕਿਉਂਕਿ ਡੰਡੇ ਨੂੰ ਸਿਰਫ ਉਹਦਾ ਭਰੋਸਾ ਹੈ ਜਿਹਦੇ ਹੱਥ 'ਚ, ਦੂਜੇ ਦਾ ਨਹੀਂ। ਕਹਿੰਦੇ ਨੇ ਇਸ ਤਰ੍ਹਾਂ ਪ੍ਰਤੀਤ ਨਾਲ ਜ਼ਿੰਦਗੀ ਜੀ ਜਿਵੇਂ ਤੂੰ ਹੱਥ 'ਚ ਡੰਡਾ ਪਕੜਿਆ ਹੈ। ਫਿਰ ਬੇਨਤੀ ਦੇ ਅੰਤਰੀਵ ਅਰਥ, ਮਨ ਸੰਤੋਖ 'ਚ ਰੱਜ ਜਾਏ, ਲੱਜਿਆ ਪੈਦਾ ਹੋ ਜਾਏ ਤੇਰੇ ਅੰਦਰ, ਕਿਸੇ ਦਰ ਤੋਂ ਮੰਗੀ ਨਾ, ਸੱਚੀ ਮੁੱਚੀ ਰੱਬ ਦੇ ਧਿਆਨ ਦੀ ਸਵਾਹ ਮਲ ਲੈ, ਵਿਭੂਤੀ ਮਲ ਲੈ, ਮੌਤ ਦੀ ਖਫਨੀ ਪਾ ਲੈ। ਗੁਰੂ ਜੀ ਕਹਿ ਰਹੇ ਨੇ ਵਾਸ਼ਨਾ ਤੋਂ ਆਪਣੇ ਮਨ ਨੂੰ ਮੁਕਤ ਰੱਖਣ ਦੀ ਬੇਨਤੀ ਕਰ। ਤੇ ਸੱਚ ਇਹ ਵੇ ਕਿ ਪ੍ਰਤੀਤ ਦਾ ਡੰਡਾ। ਹੁਣ ਅਗਲਾ ਬਚਨ ਹੈ, ਆਈ ਪੰਥੀ ਸਗਲ ਜਮਾਤੀ। ਆਈ ਪੰਥੀ ਜੋਗੀਆਂ ਦੇ ਬਾਰਾਂ ਫਿਰਕੇ ਨੇ, ਰਾਵਲ ਪੰਥ, ਪਾਗਲ ਪੰਥ, ਚਲੋ ਮੈਂ ਸੰਖੇ ਉਹਦੇ ਵਿੱਚ ਇੱਕ ਹੈ ਆਈ ਪੰਥੀ। ਬਾਰਾਂ ਪੰਥਾਂ ਵਿੱਚੋਂ ਆਈ ਪੰਥੀ ਆਪਣੇ ਆਪ ਨੂੰ ਉੱਚਾ ਮੰਨਦਾ ਹੈ, ਸ੍ਰੇਸ਼ਟ ਮੰਨਦਾ, ਪਰ ਬੰਦੇ ਚੰਗੇ ਜੋ ਮਿਲਵਰਤਨ ਰੱਖਦੇ ਆ, ਸਗਲ ਜਮਾਤੀ ਸਭ ਨੂੰ ਮਿਲਦੇ। ਗੁਰੂ ਜੀ ਕਹਿੰਦੇ ਆ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਇੱਥੇ ਸ਼ਬਦ ਹੈ ਮਨ ਜੀਤੈ ਜਗ ਜੀਤ। ਆਈ ਪੰਥੀ ਸਗਲ ਜਮਾਤੀ, ਤੂੰ ਆਈ ਪੰਥੀ, ਇਹ ਗੱਲ ਹੋਰ, ਜਿਹੜੇ ਆਈ ਪੰਥੀ ਨੇ ਨਾ, ਉਹਨਾਂ ਦੇ ਨਾਂ ਪਿੱਛੇ ਆਈ ਲੱਗੇਗਾ। ਜਿਵੇਂ ਬਾਲ ਗੁੰਦਾਈ, ਉਹ ਆਈ ਆਈ ਪਿੱਛੇ ਲੱਗਦਾ, ਉਹਦਾ ਮਤਲਬ ਉਹ ਬਾਲ ਗੁੰਦਾਈ ਜਿਹੜਾ ਆਈ ਪੰਥੀ ਹੈ। ਮਹਾਰਾਜ ਕਹਿੰਦੇ ਜੇ ਤੂੰ ਚਾਹੁੰਦਾ ਮੈਂ ਸਭ ਤੋਂ ਸ੍ਰੇਸ਼ਟ ਹਾਂ, ਸਗਲ ਜਮਾਤੀ, ਜਮਾਤ ਲਫ਼ਜ਼ ਆਪੇ ਜਾਣਦੇ ਆ ਨਾ, ਇੱਕੋ ਫੜ ਥਾਂ ਪੜਨ ਵਾਲੇ। ਗੁਰੂ ਜੀ ਕਹਿੰਦੇ ਆ ਕਿਸੇ ਤੋਂ ਨਫ਼ਰਤ ਮਤ ਕਰ ਜੋਗੀ, ਸਾਰੀ ਸ੍ਰਿਸ਼ਟੀ ਰੱਬ ਦੀ ਨੂੰ ਆਪਣੀ ਜਮਾਤ ਸਮਝ। ਜਦੋਂ ਸਭ ਨੂੰ ਆਪਣੇ ਗੁਰ ਭਾਈ ਸਮਝੇਗਾ, ਤੂੰ ਆਈ ਪੰਥੀ ਵਿੱਚ ਪਹੁੰਚ ਜਾਏਗਾ। ਜਿਹਨੂੰ ਗੁਰੂ ਜੀ ਕਹਿੰਦੇ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਬਸ ਆਹ ਸਮਝ। ਮਹਾਰਾਜ ਕਹਿੰਦੇ ਜਿਹਨੂੰ ਗੁਰੂ ਜੀ ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਆਈ ਪੰਥੀ, ਆਈ ਪੰਥੀ ਦਾ ਤੂੰ ਤਾਂ ਮੈਂਬਰ ਹੈ। ਸਗਲ ਜਮਾਤੀ, ਸਾਰਿਆਂ ਨੂੰ ਆਪਣੇ ਵਰਗਾ ਜਾਣ, ਇੱਕ ਜਮਾਤ ਸਮਝ, ਵਿਤਕਰਾ ਕਿਉਂ ਕਰ ਰਹੇ ਹੈ? ਕਿਸੇ ਨੂੰ ਸ਼ੂਦਰ ਕਹਿ ਕੇ, ਕਿਸੇ ਨੂੰ ਗ੍ਰਸਤੀ ਕਹਿ ਕੇ, ਕਿਸੇ ਨੂੰ ਚਿੱਕੜ ਕਹਿ ਕੇ। ਆਈ ਪੰਥੀ ਹੈ ਜਿਹੜਾ ਪੂਰੀ ਮਾਨਵਤਾ ਨੂੰ ਇੱਕ ਰੱਬ ਦੇ ਬਣਾਏ ਹੋਏ ਇਨਸਾਨ ਸਮਝਦਾ। ਆਈ ਪੰਥੀ ਸਗਲ ਜਮਾਤੀ। ਫਿਰ ਬੇਨਤੀ ਸਾਰੀਆਂ ਜਮਾਤਾਂ ਨੂੰ, ਸਾਰੇ ਲੋਕਾਂ ਨੂੰ ਇੱਕ ਜੈਸਾ ਜਾਣ। ਤੇ ਗੁਰੂ ਜੀ ਕਹਿੰਦੇ ਨੇ ਇਸ ਤਰ੍ਹਾਂ ਨਹੀਂ ਹੋ ਸਕਦਾ। ਮਨ ਜੀਤੈ ਜਗ ਜੀਤ। ਤੂੰ ਚਾਹਨਾ ਕਰਾਮਾਤਾਂ ਨਾਲ ਦੁਨੀਆ ਜਿੱਤਾਂ, ਪਰ ਸੱਚ ਇਹ ਵੇ ਦੁਨੀਆ ਨੂੰ ਜਿੱਤਣ ਦੀ ਥਾਂ ਤੇ ਆਪਣਾ ਆਪ ਜਿੱਤਣਾ ਸ਼ੁਰੂ ਕਰ। ਜਿਸ ਦਿਨ ਤੂੰ ਮਨ ਜੀਤੈ, ਮੈਂ ਫਿਰ ਬੇਨਤੀ ਕਰਾਂ, ਇੱਥੇ ਤੱਤੇ ਦੇ ਉੱਤੇ ਲਾਂ ਨਹੀਂ ਬੋਲਣੀ, ਦੁਲਾਵਾਂ ਬੋਲਣੀਆਂ ਨੇ। ਇਹ ਜੀਤੇ ਨਹੀਂ ਹੈਗਾ, ਜੀਤੈ। ਮਨ ਜੀਤੈ ਜਗ ਜੀਤ। ਜਿਸ ਦਿਨ ਤੂੰ ਆਪਣੇ ਮਨ ਨੂੰ ਜਿੱਤ ਲਿਆ, ਤੂੰ ਸਮਝ ਲਈ ਸਾਰੇ ਜਗਤ ਨੂੰ ਜਿੱਤ ਲਿਆ। ਸਭ ਤੋਂ ਔਖਾ ਮਨ ਦਾ ਜਿੱਤਣਾ ਹੈ, ਇਹਦੇ ਤੋਂ ਬਿਨਾਂ ਸਰਦਾ ਵੀ ਕੋਈ ਨਹੀਂ, ਇਹ ਡੋਬਦਾ ਵੀ ਤਾਰਦਾ ਵੀ। ਇੱਕ ਦਿਨ ਬਾਬਾ ਜੀ ਦਾ ਇੱਕ ਬਚਨ ਆਇਆ, ਇਹ ਮਨ ਜੋਗੀ ਮਨ ਭੋਗੀਆ, ਮਨ ਮੂਰਖ ਗਾਵਾਰ, ਮਨ ਦਾਤਾ ਮਨ ਮੰਗਤਾ, ਮਨ ਸਿਰ ਗੁਰ ਕਰਤਾਰ। ਕਿੰਨੇ ਨਾਂ ਗਿਣ ਦਿੱਤੇ, ਜੋਗੀ ਹੈ, ਭੋਗੀ ਹੈ, ਇਹ ਮੰਗਤਾ ਹੈ, ਇਹ ਦਾਤਾ ਹੈ, ਇਹ ਇਹਦੀਆਂ ਅਵਸਥਾਵਾਂ ਨੇ। ਮਨ ਦਾ ਜਿੱਤਣਾ ਅਸੀਂ ਉਸ ਦਿਨ ਇਹ ਵਿਚਾਰਿਆ ਸੀ, ਆਪ ਜੀ ਨੂੰ ਪਤਾ ਹੈ, ਪ੍ਰਿਥੀਮਲ ਸਹਿਗਲ ਭਲਾ ਰਾਮਾ ਡਿੱਡੀ ਭਗਤ ਅਭਿਆਸੀ। ਗੁਰੂ ਸਾਹਿਬ ਨੇ ਇਹ ਕਿਹਾ ਸੀ ਕਿ ਤੁਸੀਂ ਬਾਣੀ ਪੜੋ, ਆਪਣੇ ਮਨ ਨੂੰ ਕਾਬੂ ਕਰੋ। ਉਹਨਾਂ ਕਿਹਾ ਗੁਰੂ ਨਾਨਕ ਸਾਹਿਬ ਜੀ ਨੂੰ ਪ੍ਰਿਥੀਮਲ ਸਹਿਗਲ ਤੇ ਰਾਮਾ ਡਿੱਡੀ, ਕਹਿੰਦੇ ਮਹਾਰਾਜ ਕਾਬੂ ਕੋਈ ਨਹੀਂ ਆਉਂਦਾ, ਅਭਿਆਸ ਕਰਨੇ ਆ ਦੌੜ ਦੌੜ ਜਾਂਦਾ, ਫਿਰ ਅਭਿਆਸ ਛੱਡ ਦਈਦਾ। ਗੁਰੂ ਜੀ ਕਹਿੰਦੇ ਆ ਜਦੋਂ ਘੋੜਾ ਬਿਮਾਰ ਹੋ ਜਾਏ ਉਹ ਆਪਣੇ ਆਪ ਮਸਾਲਾ ਨਹੀਂ ਲੈਂਦਾ, ਉਹਨੂੰ ਕਿੱਲੇ ਨਾਲ ਬੰਨੀਦਾ, ਉਹਦਾ ਮੂੰਹ ਚੁੱਕ ਕੇ, ਮੂੰਹ ਖੋਲ ਕੇ, ਮੁੱਠ ਭਰ ਕੇ ਮੂੰਹ ਮਸਾਲੇ ਦੀ ਉਹਦੇ ਮੂੰਹ 'ਚ ਪਾਈ ਦੀ ਏ, ਉਹਦਾ ਮੂੰਹ ਉੱਤੋਂ ਰੱਸੀ ਨਾਲ ਘੁੱਟ ਕੇ ਬੰਨ੍ਹ ਦਈਦਾ, ਉਹ ਥੱਕ ਕੇ ਮਸਾਲਾ ਲੈ ਲੈਂਦਾ। ਇਸ ਅਵੈੜੇ ਮਨ ਨੇ ਕਾਬੂ ਨਹੀਂ ਆਉਣਾ। ਤੁਸੀਂ ਇਹਨੂੰ ਬਾਣੀ ਦਾ ਮਸਾਲਾ ਦੇਣਾ ਨਾ ਛੱਡਿਓ, ਇੱਕ ਦਿਨ ਥੱਕ ਕੇ ਬਾਣੀ ਨਾਲ ਜ਼ਰੂਰ ਜੁੜੇਗਾ। ਮਨ ਨੂੰ ਜਿੱਤਣਾ, ਫੁਰਨੇ ਨੂੰ ਜਿੱਤਣਾ ਨਾ, ਬੰਦਾ ਰੋਜ਼ ਲੜ, ਜਿਵੇਂ ਮੰਨ ਲਓ ਆਪਾਂ ਪਾਠ ਹੀ ਕਰ ਰਹੇ ਹਾਂ, ਇਹ ਪਤਾ ਲੱਗ ਗਿਆ ਵੀ ਮੈਂ ਪੌੜੀ ਪੜ੍ਹ ਲਈ ਏ, ਪਰ ਮੇਰਾ ਧਿਆਨ ਬੱਚਿਆਂ ਸੀ। ਪਤਾ ਲੱਗ ਗਿਆ ਪੌੜੀ ਪੜ੍ਹ ਲਈ, ਇਹਨੂੰ ਜਿੱਤਣ ਨੂੰ ਕਿ ਚੱਲ ਪਿਛਾਂ, ਚੱਲ ਬੈਕ, ਜਿੱਥੋਂ ਤੂੰ ਨਿਕਲਿਆ ਚੱਲ ਦੁਬਾਰਾ ਉੱਥੇ। ਭਾਵੇਂ ਵੇਖੋ ਨਿੱਕੀਆਂ ਨਿੱਕੀਆਂ ਸੱਟਾਂ ਮਾਰਾਂਗੇ ਤਾਂ ਇਹਨੇ ਕਾਬੂ ਆਉਣਾ। ਇਹਦੇ ਵਰਗਾ ਮਿੱਤਰ ਵੀ ਕੋਈ ਨਹੀਂ, ਇਹਦੇ ਵਰਗਾ ਦੁਸ਼ਮਣ ਵੀ ਕੋਈ ਨਹੀਂ। ਗੁਰੂ ਜੀ ਨੇ ਕਿਤੇ ਕਿਹਾ ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਕਿਤੇ ਕਿਹਾ ਇਹ ਮਨ ਅੰਧੇ ਕੁੱਤੇ ਕੂੜਿਆਰ, ਉਹ ਕੁੱਤਿਆ ਇਹ ਸ਼ਬਦ ਵਰਤਿਆ। ਕਿਤੇ ਕਿਹਾ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਕਿਤੇ ਬਾਬਾ ਜੀ ਨੇ ਕਿਹਾ ਮਨ ਖੁੱਟਹਰ ਤੇਰਾ ਨਹੀਂ ਵਿਸਾਸ ਤੂੰ ਮਹਾ ਉਦਮਾਦਾ, ਖਰ ਕਾ ਪੈਖਰ ਤਉ ਛੁਟੈ ਜੋ ਉੱਪਰ ਲਾਤਾ। ਮਹਾਰਾਜ ਨੇ ਮੈਂ ਬੇਨਤੀ ਕਰਾਂ, ਮਨ ਨੂੰ ਜਿੱਤਣ ਲਈ ਕੀ ਚੀਜ਼ ਫਿਰ ਕੰਮ ਕਰੀਏ, ਕਿਉਂਕਿ ਅਸੀਂ ਅਰਥ ਕਰਕੇ ਜਾਣਾ ਹੈ, ਮੈਂ ਬਿਲਕੁਲ ਡਿਟੇਲ ਨਹੀਂ ਦੇ ਰਿਹਾ। ਇਹ ਤੇਜ਼ ਬੜਾ ਹੈ, ਸਭ ਤੋਂ ਤੇਜ਼ ਇਸ ਦੁਨੀਆ 'ਚ ਅੱਜ ਜੋ ਸਾਇੰਸ ਕੋਲ ਹੈ ਲਾਈਟ ਸਪੀਡ ਹੈ ਨਾ, ਇਹੀ ਹੈ ਨਾ ਜੀ, ਲਾਈਟ ਦੀ ਰੋਸ਼ਨੀ ਦੀ ਜਿਹੜੀ ਸਪੀਡ ਹੈ ਸਭ ਤੋਂ ਤੇਜ਼, ਬੜੀ ਤੇਜ਼ ਹੈ। ਪਰ ਲਾਈਟ ਸਪੀਡ ਤੋਂ ਤੇਜ਼ ਫੁਰਨਾ ਹੈ। ਜਿਹੜਾ ਥਾਟ ਹੈ, ਫੁਰਨਾ ਹੈ, ਮਨ ਹੈ, ਉਹ ਰੋਸ਼ਨੀ ਦੀ ਰਫ਼ਤਾਰ ਨਾਲੋਂ ਵੀ ਤੇਜ਼ ਹੈ। ਹਾਲਾਂਕਿ ਸੂਰਜ ਦੀ ਕਿਰਨ ਆਉਂਦਿਆਂ ਨੂੰ ਮਿੰਟ ਸਕਿੰਟ ਲੱਗਣਗੇ, ਤੇ ਫੁਰਨਾ ਬਣਾਉਂਦਿਆਂ ਤਾਂ ਪਤਾ ਹੀ ਸੂਰਜ ਨਾ ਵੀ ਚੜ੍ਹੇ ਫੁਰਨਾ ਪਹਿਲਾਂ ਹੀ ਬਣ ਜਾਂਦਾ ਸੂਰਜ। ਫੁਰਨੇ ਕਰਕੇ ਗਏ। ਲਾਈਟ ਸਪੀਡ ਤੇਜ਼ ਹੈ, ਫੁਰਨਾ ਉਸ ਤੋਂ ਤੇਜ਼ ਹੈ। ਤੇ ਜਿਹੜਾ ਮਨ ਇੰਨਾ ਤੇਜ਼ ਹੈ, ਇਸ ਤੋਂ ਤੇਜ਼ ਕੀ ਹੈ? ਇਸ ਤੋਂ ਤੇਜ਼ ਗੁਰੂ ਕਾ ਸ਼ਬਦ ਹੈ ਜਿਹੜਾ ਇਹਨੂੰ ਘੇਰ ਸਕਦਾ ਹੈ। ਉਂਝ ਨੇ ਕਾਬੂ ਨਹੀਂ ਆਉਣੀ। ਭੂਲਾ ਮਨ ਸਮਝੈ ਗੁਰ ਸ਼ਬਦੀ। ਉਂਝ ਚਲੋ ਆ ਪੜ੍ਹਦੇ ਆ ਜਦੋਂ ਮਹਾਰਾਜ ਦੀ ਸ਼ਹੀਦੀ ਦਿਨ ਹੁੰਦਾ, ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ। ਮੈਂ ਫਿਰ ਬੇਨਤੀ ਕਰਾਂ ਕਿ ਇਹ ਕਾਬੂ ਨਹੀਂ ਆਉਂਦਾ ਸ਼ਬਦ ਤੋਂ ਬਿਨਾਂ, ਤੇ ਸ਼ਬਦ ਨਾਲ ਹੀ ਇੱਕ ਦਿਨ ਇਹਨੇ ਬਦਲ ਜਾਣਾ। ਜਿਵੇਂ ਗੁਰੂ ਸਾਹਿਬ ਨੇ ਕਿਹਾ ਮੰਮਾ ਮਨ ਸਿਉ ਕਾਜ ਕੈ ਮਨ ਸਾਧੇ ਸਿਧ ਹੋਏ, ਮਨ ਸਿਉ ਮਨ ਹੀ ਮਨ ਸਿਉ ਕਹਿ ਕਬੀਰਾ ਮਨਸਾ ਮਿਲਿਆ ਨਾ ਕੋਏ। ਇਹ ਮਨ ਸ਼ਕਤੀ ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ, ਇਹ ਮਨ ਲਏ ਜੋ ਉਨ ਮਨ ਰਹੇ ਤੋ ਤੀਨ ਲੋਕ ਕੀ ਬਾਤੇਂ ਕਹੇ। ਸ਼ਬਦ ਤੋਂ ਬਿਨਾਂ ਕਾਬੂ ਨਹੀਂ ਆਉਂਦਾ। ਪ੍ਰੈਕਟਿਸ ਕਰਾਂਗੇ ਗੁਰਮੁਖੋ ਤੇ ਨਾਲ ਅਰਦਾਸ, ਕੱਲੀ ਪ੍ਰੈਕਟਿਸ ਨਹੀਂ।
ਜੇ ਕਹੀਏ ਵੀ ਮੈਂ ਇੰਨਾ ਅਭਿਆਸ ਕਰਨਾ, ਨਹੀਂ, ਦੁਹਾਈ ਰੱਬ ਦੀ, ਅਭਿਆਸ ਵਾਲਿਆਂ ਦਾ ਵੀ ਮਨ ਸਭ ਕੁਝ ਕਰ ਜਾਂਦਾ। ਪਰ ਇੱਥੇ ਗੁਰੂ ਜੀ ਕਹਿੰਦੇ ਆ ਮਨ ਨੂੰ ਜਿੱਤ ਲੈ। ਭਰਥਰੀ ਨੇ ਗੱਲ ਕਹੀ ਜੀ, ਵਿਰਾਗ ਸ਼ਤਕ ਸੀ ਇਹਦਾ, ਇਹਨੂੰ ਬੜਾ ਧੋਖਾ ਹੋਇਆ। ਇਹ ਸਭ ਕੁਝ ਘਰੋਂ ਛੱਡ ਕੇ ਚੱਲਿਆ ਹੈ। ਤਾਂ ਅਸਲ 'ਚ ਜਿਹੜਾ ਮੂਲ ਗ੍ਰੰਥ ਹੈ ਉਹ ਗੂੜ ਸੰਸਕ੍ਰਿਤ ਹੈ, ਉਹਦੇ ਭਾਸ਼ ਟੀਕੇ ਫਿਰ ਹੋਇਆ, ਬ੍ਰਿਜ ਭਾਸ਼ਾ ਵਿੱਚ ਵੀ ਹੋਏ, ਹਿੰਦੀ ਵਿੱਚ ਵੀ ਹੋਏ, ਪੰਜਾਬੀ 'ਚ ਵੀ ਹੋਏ। ਉਹ ਜਦੋਂ ਸਭ ਕੁਝ ਛੱਡ ਕੇ ਘਰੋਂ ਚੱਲਿਆ, ਨਾ ਕੋਈ ਕੱਪੜਾ ਨਾ ਕੋਈ ਪੈਸਾ, ਤੇ ਚਾਨਣੀ ਰਾਤ ਸੀ, ਕਹਿੰਦੇ ਲਗਾ ਜਾਏ ਤੇ ਰਾਹ 'ਚ ਇੰਜ ਲੱਗੇ ਜਿਵੇਂ ਲਾਲ ਚਮਕਿਆ। ਮਾਣਾ ਬੈੜਾ ਘਰੋਂ ਸਭ ਕੁਝ ਛੱਡ ਕੇ ਆਇਆ, ਉਹ ਲਾਲ ਚਮਕਦੇ ਨੂੰ ਮਨ 'ਚ ਫੁਰਨਾ ਆ ਗਿਆ, ਚੱਲ ਮਣਾ ਸਭ ਕੁਝ ਛੱਡਿਆ, ਘਰੋਂ ਤੇ ਨਹੀਂ ਲੈ ਕੇ ਚੱਲਿਆ, ਲਾਲ ਹੀ ਚੁੱਕ ਲੈ। ਜਦੋਂ ਲਾਲ ਚੁੱਕਣ ਲੱਗਾ, ਉਹ ਕਿਸੇ ਪਾਣ ਚਬਾ ਕੇ ਸੱਟਿਆ ਹੋਇਆ ਸੀ, ਹੱਥ ਭਰ ਗਏ। ਉੱਥੇ ਫਿਰ ਭਰਥਰੀ ਨੇ ਲਿਖਿਆ, ਕਹਿੰਦਾ ਰਤਨ ਜੜਤ ਮੰਦਰ ਛਦੇ, ਰਤਨ ਜੜਤ ਮੰਦਰ ਤਜੇ, ਅਰ ਸਖੀਆਂ ਕਾ ਸਾਥ, ਰੇ ਮਨ ਧੋਖੇ ਲਾਲ ਮੈਂ ਦਿਓ ਪੀਕ ਮੈਂ ਹਾਥ। ਕਹਿੰਦਾ ਜਾ ਚੰਦਰਿਆ, ਇੰਨਾ ਕੋਈ ਛੱਡ ਕੇ ਆਇਆ ਤੇ ਮਰ ਕਿੱਥੇ ਗਿਆ, ਕਿਉਂਕਿ ਬੇਤਬਾਰ ਹੈ ਨਾ, ਇਹਦਾ ਕੋਈ ਭਰੋਸਾ ਹੀ ਨਹੀਂ।